ਲਾਲ ਜੀ।
ਮੈਂਬਰ ਸਾਹਿਬ ਨੂੰ ਇੰਨਾ ਦੱਸਣਾ ਚਾਹੁੰਦਾ ਕਿ ਅਸੀਂ ਆਲਰੇਡੀ ਸਾਡਾ ਡਿਪਾਰਟਮੈਂਟ
ਮੰਤਰੀ ਜੀ ਕੋਈ ਗੱਲ, ਮੰਤਰੀ ਜੀ ਜਵਾਬ ਦੇਣਾ ਚਾਹੁੰਦੇ ਆ।
ਤੇ ਜਿਹੜਾ ਅਸੀਂ ਸੈਂਟਰ ਗਵਰਨਮੈਂਟ ਦੇ ਨਾਲ ਸੰਬੰਧ।
ਮਾਈਕ ਮਾਈਕ ਔਨ ਹੋ ਗਿਆ ਜੀ, ਤੁਸੀਂ ਦੱਸ ਦਿਓ ਆਪਦੀ। ਧਾਲੀਵਾਲ ਸਾਹਿਬ, ਮਾਈਕ 'ਚ।
ਅੱਛਾ, ਮਤਲਬ ਮੈਂ ਮੈਂ ਮਾਨਯੋਗ ਮੈਂਬਰ ਸਾਹਿਬ ਨੂੰ ਤੁਹਾਡੇ ਥਰੂ ਦੱਸਣਾ ਚਾਹੁੰਦਾ ਸੀਗਾ।
ਇਹ ਗਾਂਹ ਨੂੰ ਤੁਰੇ ਆਉਂਦੇ ਆ। ਭਾਊ ਜੀ, ਮਾਈਕ ਤੇ ਬੋਲਿਆ ਕਰੋ ਜੀ। ਆਓ
ਲਓ ਜੀ ਭਾਊ ਜੀ ਮਾਈਕ ਤੇ ਬੋਲ ਦਿੰਦੇ।
ਜੀ।
ਆਪਾਂ ਨੂੰ ਮਾਈਕ ਵੈਸੇ ਗੱਲ 'ਚ ਹੀ ਬੜਾ ਵੱਡਾ ਲੱਗਾ, ਪਰ ਚਲੋ ਬੋਲ ਦਿੰਦੇ ਮਾਈਕ ਤੇ ਮਹਾਰਾਜ। ਮੈਂ ਤੇ ਮਾਨਯੋਗ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ ਸੀ ਕਿ ਸਾਡੇ ਡਿਪਾਰਟਮੈਂਟ ਨੇ ਆਲਰੇਡੀ ਸੈਂਟਰਲ ਗਵਰਨਮੈਂਟ ਦੇ ਨਾਲ ਤੇ ਉੱਥੋਂ ਦੀ ਐਮਬੈਸੀ ਦੇ ਨਾਲ, ਜਿਹੜੀ ਰਸ਼ੀਆ ਦੇ ਵਿੱਚ ਐਮਬੈਸੀ ਆ, ਉਹਦੇ ਨਾਲ ਆਪਣੀ ਕਾਰਵਾਈ ਕਰ ਰਹੇ ਆ।
ਜੀ।
ਹੋਪਫੁਲੀ ਜਲਦੀ ਚੰਗਾ ਰਿਜ਼ਲਟ ਆਊਗਾ। ਉਹ ਬੰਦੇ ਅਮਰੀਕਾ ਜਾਣੇ ਸੀਗੇ, ਰਸਤੇ 'ਚ ਏਜੰਟ ਨੇ ਵਾਪਸ ਕਰਤੇ, ਉਹ ਜ਼ਬਰਦਸਤੀ ਉਹਨਾਂ ਨੂੰ ਭਰਤੀ ਕਰ ਲਿਆ ਤੇ ਹੁਣ ਉਹਨਾਂ ਨੂੰ ਲੜਾਈ ਵਾਲੇ ਦੇਸ਼ਾਂ 'ਚ ਤੋਰ ਰਹੇ। ਇਹਦੇ ਇਹਦੇ ਲਈ ਅਸੀਂ ਸੰਪਰਕ 'ਚ ਆ ਜੀ, ਮਤਲਬ Bharat ਕੇਂਦਰ ਸਰਕਾਰ ਦੇ ਨਾਲ।
Thank you, ਬਹੁਤ ਅੱਛੇ, ਬਹੁਤ।
ਓਕੇ।
ਲਾਲ ਜੀ।
ਮੈਂਬਰ ਸਾਹਿਬ ਨੂੰ ਇੰਨਾ ਦੱਸਣਾ ਚਾਹੁੰਦਾ ਕਿ ਅਸੀਂ ਆਲਰੇਡੀ ਸਾਡਾ ਡਿਪਾਰਟਮੈਂਟ
ਮੰਤਰੀ ਜੀ ਕੋਈ ਗੱਲ, ਮੰਤਰੀ ਜੀ ਜਵਾਬ ਦੇਣਾ ਚਾਹੁੰਦੇ ਆ।
ਤੇ ਜਿਹੜਾ ਅਸੀਂ ਸੈਂਟਰ ਗਵਰਨਮੈਂਟ ਦੇ ਨਾਲ ਸੰਬੰਧ।
ਮਾਈਕ ਮਾਈਕ ਔਨ ਹੋ ਗਿਆ ਜੀ, ਤੁਸੀਂ ਦੱਸ ਦਿਓ ਆਪਦੀ। ਧਾਲੀਵਾਲ ਸਾਹਿਬ, ਮਾਈਕ 'ਚ।
ਅੱਛਾ, ਮਤਲਬ ਮੈਂ ਮੈਂ ਮਾਨਯੋਗ ਮੈਂਬਰ ਸਾਹਿਬ ਨੂੰ ਤੁਹਾਡੇ ਥਰੂ ਦੱਸਣਾ ਚਾਹੁੰਦਾ ਸੀਗਾ।
ਇਹ ਗਾਂਹ ਨੂੰ ਤੁਰੇ ਆਉਂਦੇ ਆ। ਭਾਊ ਜੀ, ਮਾਈਕ ਤੇ ਬੋਲਿਆ ਕਰੋ ਜੀ। ਆਓ
ਲਓ ਜੀ ਭਾਊ ਜੀ ਮਾਈਕ ਤੇ ਬੋਲ ਦਿੰਦੇ।
ਜੀ।
ਆਪਾਂ ਨੂੰ ਮਾਈਕ ਵੈਸੇ ਗੱਲ 'ਚ ਹੀ ਬੜਾ ਵੱਡਾ ਲੱਗਾ, ਪਰ ਚਲੋ ਬੋਲ ਦਿੰਦੇ ਮਾਈਕ ਤੇ ਮਹਾਰਾਜ। ਮੈਂ ਤੇ ਮਾਨਯੋਗ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ ਸੀ ਕਿ ਸਾਡੇ ਡਿਪਾਰਟਮੈਂਟ ਨੇ ਆਲਰੇਡੀ ਸੈਂਟਰਲ ਗਵਰਨਮੈਂਟ ਦੇ ਨਾਲ ਤੇ ਉੱਥੋਂ ਦੀ ਐਮਬੈਸੀ ਦੇ ਨਾਲ, ਜਿਹੜੀ ਰਸ਼ੀਆ ਦੇ ਵਿੱਚ ਐਮਬੈਸੀ ਆ, ਉਹਦੇ ਨਾਲ ਆਪਣੀ ਕਾਰਵਾਈ ਕਰ ਰਹੇ ਆ।
ਜੀ।
ਹੋਪਫੁਲੀ ਜਲਦੀ ਚੰਗਾ ਰਿਜ਼ਲਟ ਆਊਗਾ। ਉਹ ਬੰਦੇ ਅਮਰੀਕਾ ਜਾਣੇ ਸੀਗੇ, ਰਸਤੇ 'ਚ ਏਜੰਟ ਨੇ ਵਾਪਸ ਕਰਤੇ, ਉਹ ਜ਼ਬਰਦਸਤੀ ਉਹਨਾਂ ਨੂੰ ਭਰਤੀ ਕਰ ਲਿਆ ਤੇ ਹੁਣ ਉਹਨਾਂ ਨੂੰ ਲੜਾਈ ਵਾਲੇ ਦੇਸ਼ਾਂ 'ਚ ਤੋਰ ਰਹੇ। ਇਹਦੇ ਇਹਦੇ ਲਈ ਅਸੀਂ ਸੰਪਰਕ 'ਚ ਆ ਜੀ, ਮਤਲਬ Bharat ਕੇਂਦਰ ਸਰਕਾਰ ਦੇ ਨਾਲ।
Thank you, ਬਹੁਤ ਅੱਛੇ, ਬਹੁਤ।
ਓਕੇ।
ਲਾਲ ਜੀ।
ਮੈਂਬਰ ਸਾਹਿਬ ਨੂੰ ਇੰਨਾ ਦੱਸਣਾ ਚਾਹੁੰਦਾ ਕਿ ਅਸੀਂ ਆਲਰੇਡੀ ਸਾਡਾ ਡਿਪਾਰਟਮੈਂਟ
ਮੰਤਰੀ ਜੀ ਕੋਈ ਗੱਲ, ਮੰਤਰੀ ਜੀ ਜਵਾਬ ਦੇਣਾ ਚਾਹੁੰਦੇ ਆ।
ਤੇ ਜਿਹੜਾ ਅਸੀਂ ਸੈਂਟਰ ਗਵਰਨਮੈਂਟ ਦੇ ਨਾਲ ਸੰਬੰਧ।
ਮਾਈਕ ਮਾਈਕ ਔਨ ਹੋ ਗਿਆ ਜੀ, ਤੁਸੀਂ ਦੱਸ ਦਿਓ ਆਪਦੀ। ਧਾਲੀਵਾਲ ਸਾਹਿਬ, ਮਾਈਕ 'ਚ।
ਅੱਛਾ, ਮਤਲਬ ਮੈਂ ਮੈਂ ਮਾਨਯੋਗ ਮੈਂਬਰ ਸਾਹਿਬ ਨੂੰ ਤੁਹਾਡੇ ਥਰੂ ਦੱਸਣਾ ਚਾਹੁੰਦਾ ਸੀਗਾ।
ਇਹ ਗਾਂਹ ਨੂੰ ਤੁਰੇ ਆਉਂਦੇ ਆ। ਭਾਊ ਜੀ, ਮਾਈਕ ਤੇ ਬੋਲਿਆ ਕਰੋ ਜੀ। ਆਓ
ਲਓ ਜੀ ਭਾਊ ਜੀ ਮਾਈਕ ਤੇ ਬੋਲ ਦਿੰਦੇ।
ਜੀ।
ਆਪਾਂ ਨੂੰ ਮਾਈਕ ਵੈਸੇ ਗੱਲ 'ਚ ਹੀ ਬੜਾ ਵੱਡਾ ਲੱਗਾ, ਪਰ ਚਲੋ ਬੋਲ ਦਿੰਦੇ ਮਾਈਕ ਤੇ ਮਹਾਰਾਜ। ਮੈਂ ਤੇ ਮਾਨਯੋਗ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ ਸੀ ਕਿ ਸਾਡੇ ਡਿਪਾਰਟਮੈਂਟ ਨੇ ਆਲਰੇਡੀ ਸੈਂਟਰਲ ਗਵਰਨਮੈਂਟ ਦੇ ਨਾਲ ਤੇ ਉੱਥੋਂ ਦੀ ਐਮਬੈਸੀ ਦੇ ਨਾਲ, ਜਿਹੜੀ ਰਸ਼ੀਆ ਦੇ ਵਿੱਚ ਐਮਬੈਸੀ ਆ, ਉਹਦੇ ਨਾਲ ਆਪਣੀ ਕਾਰਵਾਈ ਕਰ ਰਹੇ ਆ।
ਜੀ।
ਹੋਪਫੁਲੀ ਜਲਦੀ ਚੰਗਾ ਰਿਜ਼ਲਟ ਆਊਗਾ। ਉਹ ਬੰਦੇ ਅਮਰੀਕਾ ਜਾਣੇ ਸੀਗੇ, ਰਸਤੇ 'ਚ ਏਜੰਟ ਨੇ ਵਾਪਸ ਕਰਤੇ, ਉਹ ਜ਼ਬਰਦਸਤੀ ਉਹਨਾਂ ਨੂੰ ਭਰਤੀ ਕਰ ਲਿਆ ਤੇ ਹੁਣ ਉਹਨਾਂ ਨੂੰ ਲੜਾਈ ਵਾਲੇ ਦੇਸ਼ਾਂ 'ਚ ਤੋਰ ਰਹੇ। ਇਹਦੇ ਇਹਦੇ ਲਈ ਅਸੀਂ ਸੰਪਰਕ 'ਚ ਆ ਜੀ, ਮਤਲਬ Bharat ਕੇਂਦਰ ਸਰਕਾਰ ਦੇ ਨਾਲ।
Thank you, ਬਹੁਤ ਅੱਛੇ, ਬਹੁਤ।
ਓਕੇ।
ਲਾਲ ਜੀ।
ਮੈਂਬਰ ਸਾਹਿਬ ਨੂੰ ਇੰਨਾ ਦੱਸਣਾ ਚਾਹੁੰਦਾ ਕਿ ਅਸੀਂ ਆਲਰੇਡੀ ਸਾਡਾ ਡਿਪਾਰਟਮੈਂਟ
ਮੰਤਰੀ ਜੀ ਕੋਈ ਗੱਲ, ਮੰਤਰੀ ਜੀ ਜਵਾਬ ਦੇਣਾ ਚਾਹੁੰਦੇ ਆ।
ਤੇ ਜਿਹੜਾ ਅਸੀਂ ਸੈਂਟਰ ਗਵਰਨਮੈਂਟ ਦੇ ਨਾਲ ਸੰਬੰਧ।
ਮਾਈਕ ਮਾਈਕ ਔਨ ਹੋ ਗਿਆ ਜੀ, ਤੁਸੀਂ ਦੱਸ ਦਿਓ ਆਪਦੀ।
ਧਾਲੀਵਾਲ ਸਾਹਿਬ, ਮਾਈਕ 'ਚ।
ਅੱਛਾ, ਮਤਲਬ ਮੈਂ ਮੈਂ ਮਾਨਯੋਗ ਮੈਂਬਰ ਸਾਹਿਬ ਨੂੰ ਤੁਹਾਡੇ ਥਰੂ ਦੱਸਣਾ ਚਾਹੁੰਦਾ ਸੀਗਾ।
ਇਹ ਗਾਂਹ ਨੂੰ ਤੁਰੇ ਆਉਂਦੇ ਆ। ਭਾਊ ਜੀ, ਮਾਈਕ ਤੇ ਬੋਲਿਆ ਕਰੋ ਜੀ। ਆਓ
ਲਓ ਜੀ ਭਾਊ ਜੀ ਮਾਈਕ ਤੇ ਬੋਲ ਦਿੰਦੇ।
ਜੀ।
ਆਪਾਂ ਨੂੰ ਮਾਈਕ ਵੈਸੇ ਗੱਲ 'ਚ ਹੀ ਬੜਾ ਵੱਡਾ ਲੱਗਾ, ਪਰ ਚਲੋ ਬੋਲ ਦਿੰਦੇ ਮਾਈਕ ਤੇ ਮਹਾਰਾਜ। ਮੈਂ ਤੇ ਮਾਨਯੋਗ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ ਸੀ ਕਿ ਸਾਡੇ ਡਿਪਾਰਟਮੈਂਟ ਨੇ ਆਲਰੇਡੀ ਸੈਂਟਰਲ ਗਵਰਨਮੈਂਟ ਦੇ ਨਾਲ ਤੇ ਉੱਥੋਂ ਦੀ ਐਮਬੈਸੀ ਦੇ ਨਾਲ, ਜਿਹੜੀ ਰਸ਼ੀਆ ਦੇ ਵਿੱਚ ਐਮਬੈਸੀ ਆ, ਉਹਦੇ ਨਾਲ ਆਪਣੀ ਕਾਰਵਾਈ ਕਰ ਰਹੇ ਆ।
ਜੀ,
ਹੋਪਫੁਲੀ ਜਲਦੀ ਚੰਗਾ ਰਿਜ਼ਲਟ ਆਊਗਾ। ਉਹ ਬੰਦੇ ਅਮਰੀਕਾ ਜਾਣੇ ਸੀਗੇ, ਰਸਤੇ 'ਚ ਏਜੰਟ ਨੇ ਵਾਪਸ ਕਰਤੇ, ਉਹ ਜ਼ਬਰਦਸਤੀ ਉਹਨਾਂ ਨੂੰ ਭਰਤੀ ਕਰ ਲਿਆ ਤੇ ਹੁਣ ਉਹਨਾਂ ਨੂੰ ਲੜਾਈ ਵਾਲੇ ਦੇਸ਼ਾਂ 'ਚ ਤੋਰ ਰਹੇ। ਇਹਦੇ ਇਹਦੇ ਲਈ ਅਸੀਂ ਸੰਪਰਕ 'ਚ ਆ ਜੀ, ਮਤਲਬ Bharat ਕੇਂਦਰ ਸਰਕਾਰ ਦੇ ਨਾਲ।
thank you, ਬਹੁਤ ਅੱਛੇ, ਬਹੁਤ।
ਓਕੇ।